ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves ਤੇ ਅੱਜ ਮੇਰੇ ਨਾਲ ਜਿਹੜੀਆਂ ਦੋ ਸ਼ਖਸੀਅਤਾਂ ਨੇ ਨਾ, ਮੈਂ ਤਾਂ ਤੁਹਾਨੂੰ ਦੋਨਾਂ ਨੂੰ ਭੈਣਾਂ ਹੀ ਕਹਾਂਗਾ, ਕਿਉਂਕਿ ਹਰ ਵਾਰੀ ਆਪਾਂ ਹਰ ਪ੍ਰਮੋਸ਼ਨਸ ਤੇ ਮਿਲਦੇ ਹਾਂ ਔਰ ਇੰਨਾ ਪਿਆਰ ਤੁਸੀਂ ਦਿੰਦੇ ਹੋ। ਮੈਮ, ਮੇਰੇ ਨਾਲ ਨੇ ਗੁਰਪ੍ਰੀਤ ਭੰਗੂ ਜੀ ਤੇ ਸੀਮਾ ਮੈਮ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ Punjabi Grooves ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਸਾਡੇ
ਬਹੁਤ ਸਾਰਾ ਪਿਆਰ, ਢੇਰ ਸਾਰਾ ਪਿਆਰ, ਤੁਹਾਡੀਆਂ ਦੁਆਵਾਂ ਹੈ ਜਿਹਦੀ ਬਦੌਲਤ ਬੇਟਾ ਅਸੀਂ ਕੁਛ ਕਰ ਰਹੇ ਹਾਂ। ਜੇ ਤੁਹਾਡੀਆਂ ਦੁਆਵਾਂ ਨਾ ਹੋਣ ਤਾਂ ਅਸੀਂ ਕੁਛ ਵੀ ਨਹੀਂ ਕਰ ਸਕਦੇ।
ਇਹ ਢੇਰ ਸਾਰਾ ਪਿਆਰ ਤੁਸੀਂ ਹਰ ਵਾਰੀ ਸਾਨੂੰ ਦਿੰਦੇ ਹੋ ਔਰ ਹਰ ਵਾਰੀ ਅਸੀਂ ਹਮੇਸ਼ਾ ਤੁਹਾਡੇ ਕੋਲ ਆਉਂਦੇ ਹਾਂ ਤੇ ਗੱਲਾਂ ਬਾਤਾਂ ਕਰਦੇ
ਇਹ ਜਦ ਤੱਕ ਅਸੀਂ ਜਿਉਂਦੇ ਰਵਾਂਗੇ, ਪਿਆਰ ਤਾਂ ਐਂ ਵੰਡਦੇ ਰਵਾਂਗੇ।
ਬਿਲਕੁਲ ਜੀ, ਕਿਉਂਕਿ ਢੇਰ ਸਾਰਾ ਪਿਆਰ ਜਦੋਂ ਤੁਸੀਂ ਦਿੰਦੇ ਹੋ ਤਾਂ ਰਿਟਰਨ ਦੇ ਵਿੱਚ ਸਾਨੂੰ ਵੀ
ਜੀ।
ਮਿਲਦਾ।
ਢੇਰ ਸਾਰਾ ਪਿਆਰ ਦੁੱਗਣਾ ਕਰਕੇ ਦੇਣਾ ਹੁੰਦਾ ਹੈ। ਸੋ ਇਹ ਸਾਡੀ ਡਿਊਟੀ ਹੈ। ਜਦੋਂ ਕਹਿੰਦੇ ਨੇ ਨਾ ਕਿ ਆਪਾਂ ਕਿਸੇ ਦੇ ਸ਼ਗਨ ਪਾ ਕੇ ਆਉਣਾ ਹੁੰਦਾ, ਜਿੰਨਾ ਪਾ ਕੇ ਆਏ ਆ ਤਾਂ ਫਿਰ ਉਹ ਵਾਧੇ ਦੀ ਉਡੀਕ ਹੁੰਦੀ ਹੈ। ਸੋ ਇਹ ਵਾਧਾ ਸਾਡਾ ਚੱਲਦਾ ਰਹੇ, ਅਸੀਂ ਤੁਹਾਨੂੰ ਵਾਧਾ ਕਰਕੇ ਦਈਏ ਤੇ ਤੁਸੀਂ ਸਾਨੂੰ ਵਾਧਾ। ਇਹ ਪਿਆਰ ਮੁਹੱਬਤ ਦੇ ਨਾਲ ਜਿਹੜਾ ਅਸੀਂ ਇੱਥੇ ਬੈਠੇ ਹਾਂ, ਇਹ ਪਿਆਰ ਹੀ ਹੈ, ਸਾਡੇ ਦਰਸ਼ਕਾਂ ਦਾ ਪਿਆਰ ਹੈ ਜਿਹੜਾ ਸਾਨੂੰ ਇੱਥੇ ਬਿਠਾਇਆ ਹੈ ਤੇ ਤੁਸੀਂ ਇਹ ਮਾਈਕ ਤੇ ਕੈਮਰਾ ਸਾਡੇ ਅੱਗੇ ਲਗਾਇਆ, ਇਹ ਪਿਆਰ ਹੋਰ ਕੀ ਚਾਹੀਦਾ।
ਜੀ ਬਿਲਕੁਲ ਮੈਮ। ਤੇ ਨਾ ਜਦੋਂ ਫਿਲਮ ਆਈ ਸੀਗੀ ਨਾ ਅਰਦਾਸ, ਅਰਦਾਸ ਦੀ ਅੱਜ ਆਪਾਂ ਪ੍ਰਮੋਸ਼ਨਸ ਕਰ ਰਹੇ ਹਾਂ, ਜਿੱਦਣ ਅਰਦਾਸ ਆਈ ਸੀ, ਜਿੱਦਣ ਲੋਕੀ ਉਹ ਫਿਲਮ ਦੇਖਣ ਤੋਂ ਬਾਅਦ ਹਟੇ ਸੀਗੇ, ਪਹਿਲਾਂ ਹੀ ਉਹਦੇ ਥੱਲੇ ਕਮੈਂਟ ਕਰਨੇ ਲੋਕਾਂ ਨੇ ਸ਼ੁਰੂ ਕਰਤੇ ਸੀਗੇ ਵੀ ਅਰਦਾਸ 2 ਜ਼ਰੂਰ ਬਣਾਇਓ। ਤੇ ਉਸ ਫਿਲਮ ਨੂੰ ਜਦੋਂ ਜਿਹੜੀ ਫਿਲਮ ਲੋਕਾਂ ਦੇ ਦਿਲ ਦੇ ਇੰਨੀ ਕਰੀਬ ਹੁੰਦੀ ਹੈ ਤੇ ਆਬਵੀਅਸਲੀ ਗੱਲ ਹੈ ਆਰਟਿਸਟ ਦੇ ਦਿਲ ਦੀ 10 ਗੁਣਾ ਜ਼ਿਆਦਾ ਕਰੀਬ ਹੋਏਗੀ। ਤੇ ਕਿੰਨੀ ਕੁ ਦਿਲ ਦੇ ਕਰੀਬ ਹੈ ਤੇ ਅੱਜ ਜਦੋਂ ਇੱਥੇ ਬੈਠ ਕੇ ਤੁਸੀਂ ਅਰਦਾਸ 2 ਦੀ ਪ੍ਰਮੋਸ਼ਨ ਕਰ ਰਹੇ ਹੋ, ਕਿਵੇਂ ਲੱਗ ਰਿਹਾ?
ਬੇਟਾ, ਮੈਂ ਤਾਂ ਨਾ ਦੱਸ ਹੀ ਨਹੀਂ ਸਕਦੀ। ਹੁਣੇ ਮੈਂ ਤੇ ਸੀਮਾ ਨੇ ਥੋੜ੍ਹਾ ਜਿਹਾ ਚੈਪਟਰ ਦੇਖਿਆ ਅਤੇ ਬਾਕੀ ਨਾ ਮੈਥੋਂ ਤਾਂ ਗੱਲ ਵੀ ਨਹੀਂ ਕਰ ਹੁੰਦੀ ਵੀ ਮੈਂ ਇੰਨੀ ਇਮੋਸ਼ਨਲ ਹੋ ਗਈ। ਕੁਛ ਫਿਲਮਾਂ ਹੁੰਦੀਆਂ ਨੇ ਜਿਹੜੀਆਂ ਤੁਹਾਡੇ ਦਿਲ ਦੇ ਬਹੁਤ ਕਰੀਬ ਹੁੰਦੀਆਂ ਨੇ। ਬਹੁਤ ਹੀ ਅੱਛਾ ਕੰਮ ਕੀਤਾ ਅਤੇ ਪਹਿਲੀ ਗੱਲ ਤਾਂ ਦਰਸ਼ਕਾਂ ਨੇ ਅਰਦਾਸ ਨੂੰ ਬਹੁਤ ਪਿਆਰ ਦਿੱਤਾ ਸੀ ਅਤੇ ਉਹ ਬਣਦਾ ਵੀ ਸੀ, ਹੈ ਨਾ। ਅਤੇ ਹੁਣ ਵੀ ਤੁਸੀਂ ਦੇਖੋਗੇ ਕਿ ਅਰਦਾਸ ਕਰਾਂ ਫਿਲਮ ਹੈ ਜਿਹੜੀ, ਮੈਨੂੰ ਤਾਂ ਇਹ ਲੱਗਦਾ ਵੀ ਉਸ ਤੋਂ ਉੱਤੇ ਹੀ ਬਣੀ ਹੈ ਇਹ, ਅਤੇ ਲੋਕ ਐਕਸਾਈਟਡ ਨੇ। ਕੁਦਰਤੀ ਹੈ, ਮੈਂ ਅਤੇ ਸੀਮਾ ਬੈਠੇ ਹਾਂ ਅੱਜ, ਅਸੀਂ ਵੀ ਬਹੁਤ ਐਕਸਾਈਟਡ ਹਾਂ ਕਿਉਂਕਿ ਅਸੀਂ ਇਹਦੇ ਵਿੱਚ ਜਿੰਨਾ ਕੁ ਕੰਮ ਕੀਤਾ, ਮੈਂ ਹੁਣੇ ਥੋੜ੍ਹਾ ਜਿਹਾ ਕੰਮ ਸੀਮਾ ਦਾ ਦੇਖ ਕੇ ਹਟੀ ਹਾਂ। ਵਾਕਈ ਮੈਨੂੰ ਪ੍ਰਾਊਡ ਫੀਲ ਹੋਇਆ ਕਿ ਮੇਰੀ ਛੋਟੀ ਭੈਣ ਨੇ ਇੰਨਾ ਸੋਹਣਾ ਕੰਮ ਕੀਤਾ ਅਤੇ ਪ੍ਰਾਊਡ ਫੀਲ ਇਹ ਹੋਇਆ ਕਿ ਡਾਇਰੈਕਟਰ ਨੇ, ਗਿੱਪੀ ਨੇ ਇਹ ਕੰਮ ਕਰਵਾਇਆ। ਨਿੱਕੀਆਂ ਨਿੱਕੀਆਂ ਬਰੀਕੀਆਂ, ਨਹੀਂ ਤਾਂ ਲਾਪਰਵਾਹੀ ਦੇ ਵਿੱਚ ਅਸੀਂ ਵੀ ਲਾਪਰਵਾਹ ਹੋ ਜਾਂਦੇ ਹਾਂ। ਬਹੁਤ ਅੱਛਾ ਕੰਮ ਕੀਤਾ ਅਤੇ ਸਾਰੀ ਕਾਸਟ ਦਿੱਗਜ ਕਾਸਟ ਹੈ ਸਾਰੀ, ਕਿਉਂਕਿ ਜਿਹੜੀ ਪਾਰਖੂ ਅੱਖ ਹੈ ਉਹਨਾਂ ਨੇ ਉਸੇ ਤਰੀਕੇ ਨਾਲ ਕਾਸਟ ਕੀਤੀ ਹੈ ਜਿਨ੍ਹਾਂ ਦੀ ਕਰੈਕਟਰ ਵਾਈਜ਼, ਅਤੇ ਬਹੁਤ ਅੱਛਾ ਕੰਮ ਹੋਇਆ ਰਾਜੇ।
ਜੀ ਜੀ
ਬਾਕੀ ਫਿਲਮ ਦੇਖ ਕੇ ਦਰਸ਼ਕ ਆਪਣੇ ਆਪ ਦੇਖ ਹੀ ਲੈਣਗੇ, ਜਿਵੇਂ ਅਰਦਾਸ ਨੂੰ ਇੰਨਾ ਪਿਆਰ ਦਿੱਤਾ, ਅਤੇ ਮੈਨੂੰ ਇਹ ਲੱਗਦਾ ਕਿ ਇਹ ਫਿਲਮ ਵੀ ਦਰਸ਼ਕਾਂ ਦੀ ਕਸੌਟੀ 'ਤੇ ਪੂਰਾ ਉਤਰੇਗੀ।
ਕਿਆ ਮੈਮ, ਤੁਹਾਡਾ ਕੀ ਕਹਿਣਾ ਹੈ?
ਬਹੁਤ ਅੱਛੀ ਫਿਲਮ ਹੈ।
ਜੀ?
ਭੰਗੂ ਮੈਮ ਮੈਨੂੰ ਤਾਂ ਕਹਿ ਰਹੇ ਨੇ ਅਤੇ ਤੁਸੀਂ ਵੀ ਇਹਨਾਂ ਦਾ ਇੱਕ ਵੱਖਰਾ ਜਿਹਾ ਰੰਗ ਦੇਖੋਗੇ ਇਸ ਦੇ ਵਿੱਚ ਕਿ ਬੜੇ ਪਿਆਰੇ ਅਤੇ ਬੜੇ ਇਮੋਸ਼ਨਲ ਸੀਨ ਇਹਨਾਂ ਨੇ ਵੀ ਕੀਤੇ ਹੈ। ਸਾਡਾ ਦੋਨਾਂ ਦਾ ਕੰਮ ਥੋੜ੍ਹਾ ਥੋੜ੍ਹਾ, ਪਰ ਅਸੀਂ ਉਹਨੂੰ ਥੋੜ੍ਹਾ ਨਹੀਂ ਕਵਾਂਗੇ ਕਿਉਂਕਿ ਉਹ ਥੋੜ੍ਹਾ ਵੀ ਹੋ ਕੇ ਬਹੁਤ ਜ਼ਿਆਦਾ। ਹੁਣੇ ਸਾਨੂੰ ਗਿੱਪੀ ਜੀ ਨੇ ਇੱਕ ਟ੍ਰੇਲਰ ਜਿਹੜਾ ਚੈਪਟਰ 1 ਉਹਦਾ ਦਿਖਾਇਆ ਅਤੇ ਅਸੀਂ ਦੋਨਾਂ ਦੀਆਂ ਅੱਖਾਂ ਭਰ ਆਈਆਂ, ਸਾਨੂੰ ਕੰਟਰੋਲ ਕਰਨਾ ਮੁਸ਼ਕਿਲ ਹੋ ਗਿਆ।
ਚੈਪਟਰ ਦਿਖਾਇਆ, ਹਾਂਜੀ ਜੀ, ਕਿਆ
ਅਤੇ ਜੇ ਅਸੀਂ ਇੰਨਾ ਕੁ ਸੀਨ ਦੇਖ ਕੇ ਕੰਟਰੋਲ ਨਹੀਂ ਕਰ ਸਕੇ ਤਾਂ ਸਾਡੇ ਦਰਸ਼ਕਾਂ ਦਾ ਜਾਂ ਸਾਡਾ ਕੀ ਹੋਊਗਾ।
ਨਹੀਂ ਕਰ ਸਕਦੇ ਜੀ। ਜੀ ਬਿਲਕੁਲ।
ਇਹ ਪੂਰੀ ਫਿਲਮ ਦੇਖਣ ਲਈ ਅਸੀਂ ਵੀ ਉਨੇ ਹੀ ਜ਼ਿਆਦਾ ਐਕਸਾਈਟਿਡ ਹਾਂ ਜਿੰਨਾ ਸਾਡੇ ਦਰਸ਼ਕ ਨੇ।
ਬਾਕੀ ਬੇਟਾ ਇੱਕ ਗੱਲ ਮੈਂ ਹੋਰ ਇੱਥੇ ਐਡ ਕਰਨਾ ਚਾਹੂੰਗੀ ਸੀਮਾ ਦੀ ਗੱਲ 'ਚ, ਬਈ ਇਮੋਸ਼ਨਲ ਦੇ ਨਾਲ ਨਾਲ ਮੈਸੇਜ ਹੈ,
ਹੂੰ
ਹਾਂਜੀ
ਜਿਵੇਂ ਕਿ ਬੇਟਾ ਵਹਿਮ ਭਰਮ,
ਜੀ
ਹਾਂ
ਜਿਵੇਂ ਸਾਡਾ ਇਤਿਹਾਸ ਹੈ, ਸਾਡਾ ਸਿੱਖੀਜ਼ਮ ਹੈ, ਅਤੇ ਅਸੀਂ ਫਿਰ ਵੀ ਬਹੁਤ ਵਹਿਮਾਂ 'ਚ ਭਰੀ ਜਾਂਦੇ ਹਾਂ, ਅਤੇ ਇਹ ਸੁਨੇਹਾ ਦਿੰਦੀ ਹੈ ਜਿਵੇਂ ਸਾਡੇ ਰੁੱਖਾਂ ਦਾ, ਸਾਡੀ ਹਵਾ ਦਾ, ਸਾਡੀ ਕੁਦਰਤ ਦਾ, ਜਾਂ ਅਸੀਂ ਬਾਣੀ ਨੂੰ ਮੰਨੀ ਵੀ ਜਾਂਦੇ ਹਾਂ ਅਤੇ ਅਸੀਂ ਬਹੁਤ ਸਾਰੇ ਵਹਿਮ ਭਰਮ ਵੀ ਕਰਦੇ ਹਾਂ, ਅਤੇ ਵਹਿਮ ਭਰਮਾਂ ਨੂੰ ਜੜ੍ਹ ਤੋਂ ਉਖੇੜਨ ਲਈ ਦਰਸ਼ਕਾਂ ਲਈ ਬਹੁਤ ਅੱਛਾ ਸੁਨੇਹਾ।
ਜੀ ਹਾਂਜੀ
ਅਤੇ ਮੈਂ ਵਧਾਈ ਦਿੰਦੀ ਹਾਂ ਗਿੱਪੀ ਜੀ ਨੂੰ, ਰਾਣਾ ਰਣਬੀਰ ਨੂੰ, ਜਿਨ੍ਹਾਂ ਦੇ ਇਹ ਡਾਇਲੋਗ ਨੇ ਡਾਇਰੈਕਟ ਗਿੱਪੀ ਨੇ ਕੀਤਾ, ਅਤੇ DOP ਸਾਡੇ ਬਲਜੀਤ ਦਿਓ ਜੀ,
ਹੂੰ
ਜੀਤ ਸਿੰਘ ਜੀ,
ਜਿਹੜੇ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਹਾਂ ਬਹੁਤ ਅੱਛੇ ਆਰਟਿਸਟ ਸਾਡੇ ਸੋਹੀ ਭਾਜੀ ਹੈ,
ਬਿਲਕੁਲ। ਹਾਂਜੀ,
ਹੂੰ
ਰਾਣਾ ਜੰਗ ਬਹਾਦਰ ਜੀ, ਮਲਕੀਤ ਰੌਣੀ, ਸਾਰਿਆਂ ਦਾ ਇੱਕ ਵੱਖਰਾ ਕੰਮ ਉੱਭਰ ਕੇ ਆ ਰਿਹਾ।
ਹੂੰ
ਅਤੇ ਇਹ ਤਾਂ ਇੱਕ ਤਰ੍ਹਾਂ ਦਾ ਨਾ ਸਰਪ੍ਰਾਈਜ਼ ਹੀ ਹੋਊ ਲੋਕਾਂ ਲਈ ਕਿ ਇਹ ਐਕਟਰ ਜਿਹੜੇ ਆਹ ਕੰਮ ਕਰਦੇ ਰਹੇ, ਇਸ ਫਿਲਮ ਦੇ ਵਿੱਚ ਐਂ ਵੀ ਕੀਤਾ। ਅਤੇ ਬੇਟਾ ਮੈਂ ਪ੍ਰਾਊਡ ਫੀਲ ਕਰ ਰਹੀ ਹਾਂ ਕਿ
ਹਾਂ
ਇੱਕ ਹਾਂਜੀ, ਇੱਕ ਮੈਂ ਹੋਰ ਜਿਹੜੀ ਮੈਨੂੰ ਹੁਣ ਗੱਲ ਲੱਗ ਰਹੀ ਹੈ ਪ੍ਰਾਊਡ ਫੀਲ ਵਾਲੀ, ਉਹ ਪ੍ਰਾਊਡ ਫੀਲ ਵਾਲੀ ਗੱਲ ਇਹ ਹੈ ਕਿ ਦੋ ਫੀਮੇਲ ਆਰਟਿਸਟ ਇਕੱਠੀਆਂ ਬੈਠੀਆਂ ਨੇ ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਅੱਜ ਕੱਲ੍ਹ ਦਾ ਜਿਹੜਾ ਜਨਰੇਸ਼ਨ ਚੱਲ ਰਿਹਾ, ਇਸ ਦੇ ਬਾਵਜੂਦ ਵੀ ਉਹ ਇੱਕ ਦੂਜੇ ਨੂੰ ਇੰਨਾ ਸਪੋਰਟ ਕਰ ਰਹੀਆਂ, ਇੱਕ ਦੂਜੇ ਨੂੰ ਇੰਨਾ ਪਿਆਰ ਕਰ ਰਹੀਆਂ।
ਮੈਂ ਇਸ ਫਿਲਮ ਦਾ ਹਿੱਸਾ।
ਇਹ ਸੀਨ ਬਹੁਤ ਹੀ ਘੱਟ ਦੇਖਣ ਨੂੰ ਮਿਲਦਾ ਸਿਨੇਮਾ ਇੰਡਸਟਰੀ ਦੇ ਵਿੱਚ ਤੇ ਅੱਜ ਤੁਸੀਂ ਦਿਖਾ ਰਹੇ ਹੋ ਇੱਕ ਬਹੁਤ ਵਧੀਆ, ਨਹੀਂ ਮੈਮ ਲਿਟਰਲੀ ਬਹੁਤ ਇੱਕ ਵਧੀਆ ਮੈਸੇਜ ਦੇ ਰਿਹਾ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਜਿੱਥੇ ਮਤਲਬ ਜਿੱਥੇ ਇਹ ਲੱਗਦਾ ਵੀ ਕਿਸੇ ਹੋਰ ਨੂੰ ਵਾਧਾ ਚੜ੍ਹਦਾ ਦੇਖ ਕੇ ਲੈਗ ਪੁਲਿੰਗ ਸ਼ੁਰੂ ਹੋ ਜਾਂਦੀ ਹੈ, ਤੇ ਇਹ ਬੜੀ ਵਧੀਆ ਚੀਜ਼ ਤੁਸੀਂ ਇੱਕ ਮੈਸੇਜ ਦਿੰਦੇ ਹੋ ਮੈਮ।
ਜੀ। ਨਹੀਂ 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 ਨਹੀਂ, ਬਿਲਕੁਲ। ਤੁਸੀਂ ਇਹ ਸਵਾਲ ਜਿਹੜਾ ਹੈਗਾ ਨਾ, ਇਹ ਬਹੁਤ ਵਧੀਆ ਸਵਾਲ ਪੁੱਛਿਆ, ਸਾਡੀ ਮਤਲਬ ਰੂਹ ਦੇ ਜਿਹੜਾ ਕਹਿੰਦੇ ਆ, ਕਹਿ ਸਕਦੇ ਆ।
ਅੱਛਾ ਸਵਾਲ।
ਹਾਂਜੀ
ਇਹ ਮੈਮ ਅਤੇ ਨਿਰਮਲ ਰਿਸ਼ੀ ਮੈਮ, ਇਹ ਅਸੀਂ ਇਹਨਾਂ ਨੂੰ ਆਪਣਾ ਇੱਕ ਥੰਬ ਸਮਝਦੇ ਹਾਂ, ਦੋ ਸਾਡੇ ਪਿੱਲਰ ਨੇ, ਠੀਕ ਹੈ। ਅਤੇ ਇਹਨਾਂ ਜਦੋਂ ਇੱਕ ਚੀਜ਼ ਦੇ ਵਿੱਚ ਸਾਡਾ ਆਪਸ ਦੇ ਵਿੱਚ ਰੁਪਿੰਦਰ ਰੂਪੀ, ਮੈਂ ਹੋਈ, ਅਨੀਤਾ ਮੀਤ, ਅਨੀਤਾ ਦੇਵਗਨ ਅਤੇ ਹੋਰ ਸਾਡੀ ਕੈਟਾਗਰੀ ਦੇ ਵਿੱਚ ਵੀ ਜਿਹੜੇ ਹੈ ਨਾ ਕਰੈਕਟਰ ਨੇ, ਪਰ ਇਹ ਦੋ ਜਿਹੜੇ ਨੇ ਇਹ ਪਿੱਲਰ ਨੇ।
ਹਾਂਜੀ ਹਾਂਜੀ
ਅਤੇ ਸਾਨੂੰ ਜਦੋਂ ਕੋਈ ਫਿਲਮ ਦੇ ਵਿੱਚੋਂ ਸੱਦਾ ਆਉਂਦਾ ਅਤੇ ਜੇ ਅਸੀਂ ਕਾਸਟ ਪੁੱਛੀਏ ਵੀ ਕੀ ਹੈ, ਤਾਂ ਕਹਿੰਦੇ ਨੇ ਜੀ ਗੁਰਪ੍ਰੀਤ ਭੰਗੂ ਹੈ ਜਾਂ ਨਿਰਮਲ ਰਿਸ਼ੀ ਹੈ, ਤਾਂ ਸਾਨੂੰ ਚਾਅ ਚੜ੍ਹ ਜਾਂਦਾ। ਉਦੋਂ ਬਾਅਦ ਸਾਨੂੰ ਆਪਣਾ, ਅਸੀਂ ਕਦੇ ਵੀ, ਮੈਂ ਆਪਣੇ ਦਿਲ ਦੀ ਗੱਲ ਕਹਾਂ, ਮੈਂ ਆਪਣਾ ਰੋਲ ਨਹੀਂ ਪੁੱਛਿਆ, ਮੈਂ ਆਪਣਾ ਡਾਇਲੌਗ ਨਹੀਂ, ਕੁਛ ਨਹੀਂ ਪੁੱਛਦੀ। ਮੈਨੂੰ ਜਦੋਂ ਪਤਾ ਲੱਗੇ ਵੀ ਭੰਗੂ ਮੈਮ ਕਰ ਰਹੇ ਨੇ ਜਾਂ ਰਿਸ਼ੀ ਮੈਮ ਕਰ ਰਹੇ ਨੇ, ਮੈਂ ਕਹਿੰਦੀ ਹਾਂ ਮੇਰੀ ਯੈਸ ਹੈ, ਮੈਂ ਕਰ ਰਹੀ ਹਾਂ।
ਹਾਂਜੀ ਜੀ, ਕਿਆ ਬਾਤ,
ਸੋ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਹਨਾਂ ਨਾਲ ਕੰਮ ਕਰਕੇ, ਕਿਉਂਕਿ ਘਰ ਦੇ ਵਿੱਚ ਅਸੀਂ ਜਦੋਂ ਇੱਕ ਇਕੱਲਾ ਆਪਾਂ ਪੈਸੇ ਦੇ ਲਈ ਨਹੀਂ, ਇੱਕ ਰੂਹ ਦੀ ਖੁਰਾਕ ਤੁਹਾਡੀ ਇਹ ਵੀ ਹੁੰਦੀ ਹੈ ਕਿ ਤੁਸੀਂ ਜਿੱਥੇ ਜਾਂਦੇ ਹੋ ਉੱਥੇ ਤੁਸੀਂ ਕੰਫਰਟੇਬਲ ਹੋ, ਉੱਥੇ ਤੁਸੀਂ ਖੁਸ਼ ਹੋ, ਤੁਹਾਡੀ ਦਿਲ ਦੀ ਗੱਲ ਤੁਸੀਂ ਉਹਨਾਂ ਨਾਲ ਕਰ ਸਕਦੇ ਹੋ।
ਹਾਂਜੀ। ਜੀ।
ਜੇ ਤੁਸੀਂ ਇੱਕ ਇਕੱਲੇ ਇਕੱਲੇ ਨੇ ਵੈਨਿਟੀ ਲੈ ਲਈ ਹੈ ਤੇ ਤੁਹਾਨੂੰ ਕੋਈ ਮਿਲਣ ਜੁਲਣ ਨਹੀਂ, ਮੈਮ ਟੇਕ ਓਕੇ ਹੈ ਜੀ ਆ ਜਾਓ, ਉਹ ਕੰਮ ਕਰਨ ਦੇ ਲਈ ਨਹੀਂ ਅਸੀਂ ਆਉਂਦੇ।
ਹਾਂਜੀ। ਮਜ਼ਾ ਨਹੀਂ ਆਉਂਦਾ।
ਸਾਨੇ ਆਪਣਾ ਦਿਲ ਸਾਂਝਾ ਕਰਨਾ ਹੁੰਦਾ, ਅਸੀਂ ਹੱਸਣਾ ਹੁੰਦਾ।
ਹਾਂਜੀ।
ਜ਼ਿੰਮੇਵਾਰੀਆਂ ਅਸੀਂ ਆਪਣੀਆਂ ਘਰ 'ਚ ਪੂਰੀਆਂ ਨਿਭਾ ਰਹੇ ਹਾਂ, ਇਹ ਆਪਣੀਆਂ ਨਿਭਾ ਰਹੇ ਨੇ, ਮੈਂ ਆਪਣੀਆਂ ਨਿਭਾ ਰਹੇ ਹਾਂ, ਅਤੇ ਉਸ ਤੋਂ ਇਲਾਵਾ ਸਾਡੀ ਰੂਹ ਦੀ ਜਿਹੜੀ ਖੁਰਾਕ ਹੈ ਉਹ ਸਾਡੀ ਇਹਨਾਂ ਨਾਲ ਪੂਰੀ ਹੁੰਦੀ ਹੈ।
ਜੀ।
ਸੋ ਅਸੀਂ ਕਿਵੇਂ ਇੱਕ ਦੂਜੇ ਨਾਲ ਜੈਲਸ ਕਰ ਸਕਦੇ ਹਾਂ? ਇਹਨਾਂ ਦੇ ਨਾਲ ਤਾਂ ਅਸੀਂ ਜਿਉਂਦੇ ਹਾਂ।
ਕਿਆ ਬਾਤ ਹੈ ਮੈਮ, ਇਹ ਤਾਂ ਮਤਲਬ ਨਾ ਇੱਕ ਜਿਹੜਾ ਤੁਸੀਂ ਸੈਂਟੈਂਸ ਸਾਰਾ ਬੋਲਤਾ, ਇਹਦੇ ਵਿੱਚ ਹੀ ਸਾਰੀ ਗੱਲ ਮੁੱਕ ਜਾਂਦੀ, ਕਿਸੇ ਨੂੰ ਕੋਈ ਸ਼ੱਕ ਕਰਨ ਦੀ ਲੋੜ ਨਹੀਂ, ਕੋਈ ਗੱਲਬਾਤ ਕਰਨ ਦੀ ਲੋੜ।
ਨਹੀਂ, ਮੈਨੂੰ ਤਾਂ ਇਹ ਲੱਗਦਾ ਬੇਟਾ ਵੀ ਕਿਸੇ ਵੀ ਆਰਟਿਸਟ ਨੂੰ, ਹਰ ਆਰਟਿਸਟ ਦਾ ਆਪਣਾ ਕੰਮ ਹੈ
ਹਾਂਜੀ।
ਹੂੰ
ਅਤੇ ਹਰ ਸਾਡੀ ਪੰਜਾਬੀ ਇੰਡਸਟਰੀ ਲਈ ਇਹ ਤਾਂ ਮਾਣ ਵਾਲੀ ਗੱਲ ਹੈ ਕਿ ਅੱਜ ਪੰਜਾਬੀ ਇੰਡਸਟਰੀ 'ਚ ਜੇ ਇੰਨਾ ਕੰਮ ਹੋ ਰਿਹਾ ਅਤੇ ਜੇ ਅਸੀਂ ਜੈਲਸੀ ਕਰਾਂਗੇ ਤਾਂ ਸਾਡੀ ਤਾਂ ਇੰਡਸਟਰੀ ਪਿੱਛੇ ਚਲੀ ਜਾਊਗੀ।
ਹਾਂ,
ਬਿਲਕੁਲ।
ਬਿਲਕੁਲ।
ਹਰ ਬੰਦੇ ਨੇ ਆਪਣਾ ਕੰਮ ਕਰਦਾ, ਹਰ ਦੇ ਭਾਗ ਨੇ, ਹਰ ਕਰੈਕਟਰ ਹੈ,
ਹੂੰ,
ਜੀ।
ਬਿਲਕੁਲ।
ਕਿਉਂਕਿ ਜੋ ਕਰੈਕਟਰ ਮੈਂ ਕਰਨਾ ਉਹ ਮੈਂ ਕਰਨਾ,
ਜੀ।
ਹੂੰ,
ਜੋ ਸੀਮਾ ਨੇ ਕਰਨਾ ਸੀਮਾ ਨੇ ਕਰਨਾ, ਰੂਪੀ ਨੇ ਕਰਨਾ, ਜਾਂ ਸਾਡੇ ਰਿਸਪੈਕਟਡ ਰਿਸ਼ੀ ਮੈਮ ਨੇ, ਉਹ ਉਹਨਾਂ ਨੇ ਥਾਪੜਾ ਦਿੱਤਾ ਹੋਇਆ, ਅਸੀਂ ਤੁਰੇ ਜਾਂਦੇ ਹਾਂ।
ਹਾਂ ਹਾਂ,
ਦੂਜੀ ਫੇਰ ਇੱਕ ਗੱਲ ਹੋਰ ਹੈ ਕਿ ਜੈਲਸੀ ਨਾਲ ਪਤਾ ਕੀ ਹੁੰਦਾ, ਇਹ ਤੁਹਾਡੇ ਕੰਮ 'ਤੇ ਹੀ ਫਰਕ ਪੈਂਦਾ,
ਜੀ।
ਬਿਲਕੁਲ।
ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ।
ਜੀ।
ਅਤੇ ਸਗੋਂ ਅਸੀਂ ਤਾਂ ਇੱਕ ਦੂਜੇ ਨਾਲ ਡਿਸਕਸ ਕਰ ਲੈਂਦੇ ਹਾਂ।
ਹਾਂ।
ਕਿਆ ਬਾਤ।
ਕਈ ਵਾਰੀ ਸੀਮਾ ਦਾ ਫੋਨ ਆ ਜਾਂਦਾ, ਭੰਗੂ ਮੈਮ ਫਲਾਨੇ ਦੀ ਕਾਲ ਆਈ ਸੀ, ਅਤੇ ਮੈਂ ਕਹਿੰਦੀ ਹਾਂ ਵਧੀਆ ਸੀਮਾ ਕਰ ਤੂੰ,
ਹੂੰ ਹੂੰ, ਕਰ ਲੈ,
ਹਾਂਜੀ।
ਹੈ ਨਾ। ਅਤੇ
ਹਾਂ ਹਾਂ।
ਇਹ
ਉਹ ਐਂ ਲੱਗਦਾ ਕਿ ਬੇਟਾ ਇਹ ਤਾਂ ਗੱਲ ਹੀ ਨਹੀਂ ਕੋਈ,
ਹੂੰ,
ਅੱਛਾ,
ਜੈਲਸੀ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਬਿਲਕੁਲ
ਕਿਆ ਬਾਤ ਹੈ।
ਹਾਂ,
ਜੀ, ਕਿਉਂਕਿ ਸਾਨੂੰ ਇਹ ਹੈਗਾ ਕਿ ਅਸੀਂ ਕੰਮ ਕਰ ਰਹੇ ਹਾਂ, ਜਿਹੜਾ ਕੰਮ ਹੈਗਾ ਨਾ ਉਹ ਪਰਮਾਤਮਾ ਨੇ ਤੁਹਾਡਾ ਉੱਥੇ ਛਾਪ ਲਾਤੀ, ਜਿਹੜਾ ਰੋਲ ਜਿਹਨੇ ਕਰਨਾ, ਜਿਹਦੇ ਹਿੱਸੇ ਆਉਣਾ ਉਹਨੇ ਕਰਨਾ, ਜੋ ਮਰਜ਼ੀ ਹੋ ਜੇ।
ਜੀ। ਕਰਨਾ ਉਹਨੇ ਕਰਨਾ ਹੀ ਹੈ। ਜੀ ਜੀ ਜੀ। ਬਿਲਕੁਲ ਮੈਮ।
ਸੋ ਗੱਲ ਇਹ ਹੈ ਕਿ ਖੁਸ਼ੀ ਇਹ ਹੁੰਦੀ ਹੈ ਕਿ ਜਦੋਂ ਸਾਹਮਣੇ ਵਾਲਾ ਤੁਹਾਡਾ ਕੋ ਆਰਟਿਸਟ ਜਾਂ ਤੁਹਾਡੀ ਟੀਮ ਜਿਹੜੀ ਹੈ ਉਹ ਕਿੱਦਾਂ ਦੀ ਹੈ।
ਜੀ।
ਅਤੇ ਹਮੇਸ਼ਾ ਅਸੀਂ ਹਰ ਜਗ੍ਹਾ ਨਹੀਂ, ਕਈ ਵਾਰੀ ਕੰਫਰਟੇਬਲ ਵੀ ਨਹੀਂ ਸਮਝਦੇ ਆਪਣੇ ਆਪ ਨੂੰ।
ਜੀ ਜੀ ਜੀ।
ਕਈ ਵਾਰੀ ਅਸੀਂ ਹੁੰਦੇ ਹਾਂ ਕੰਮ ਬਹੁਤ ਸੋਹਣਾ ਕਰ ਰਹੇ ਹੁੰਦੇ ਹਾਂ, ਰੋਲ ਵੀ ਬਹੁਤ ਸੋਹਣਾ ਕਰ ਰਹੇ ਹੁੰਦੇ ਹਾਂ, ਪਰ ਜਦੋਂ ਟੇਕ ਨਹੀਂ ਹੋ ਰਿਹਾ, ਅਸੀਂ ਵੈਨਿਟੀ 'ਚ ਬੈਠੇ ਹੁੰਦੇ ਹਾਂ, ਬੋਰ ਹੁੰਦੇ ਹਾਂ, ਫਿਰ ਮੇਰੇ ਵਰਗੀ ਇਹਨਾਂ ਨੂੰ ਫੋਨ ਮਿਲਾਊ ਆ, ਬੋਰ ਹੋਈ ਜਾਂਦੇ ਹਾਂ, ਕਿਹਦੇ ਨਾਲ ਗੱਲ ਕਰੀਏ, ਦਿਲ ਨਹੀਂ ਲੱਗਦਾ।
ਜੀ ਜੀ ਜੀ।
ਜਦੋਂ ਨਾਲ ਬੈਠੇ ਹਾਂ ਉਦੋਂ ਕਹਿਣਗੇ ਮੈਡਮ ਆ ਜਾਓ ਟੇਕ ਹੈ, ਖੜ੍ਹ ਜਾ ਗੱਲ ਕਰ ਲੈਣ ਦੇ,
ਪਤਾ ਹੀ ਨਹੀਂ ਲੱਗਦਾ।
ਗੱਲ ਕਰ ਲੈਂਦੇ।
ਪੂਰੀ ਗੱਲ ਕਰ ਲੈਣ ਦੇ, ਫਿਰ ਸਾਡੀਆਂ ਗੱਲਾਂ ਨਹੀਂ ਖਤਮ ਹੁੰਦੀਆਂ। ਸੋ ਗੱਲ ਇਹ ਹੈ ਕਿ ਸਭ ਦੀ ਸੁੱਖ ਮੰਗੀਏ ਅਤੇ ਸਭ ਨੂੰ ਕਹਿੰਦੇ ਹਾਂ ਕਿ ਇਹਨਾਂ ਨੂੰ ਪਰਮਾਤਮਾ ਇਹਨਾਂ ਦੀ ਉਸ 'ਚ ਵਾਧਾ ਕਰੇ, ਰੋਲ 'ਚ ਵੀ ਜਾਂ ਫਿਲਮਾਂ 'ਚ ਵੀ ਵਾਧਾ ਕਰੇ ਅਤੇ ਆਪਣੀ ਕਹਿੰਦੇ ਨੇ ਆਮਦਨ 'ਚ ਵੀ ਵਾਧਾ ਕਰੇ।
ਜੀ।
ਅਤੇ ਅਸੀਂ ਵੀ ਕਹਿੰਦੇ ਹਾਂ ਵੀ ਸਾਡੀ ਟੀਮ 'ਚ ਵਾਧਾ ਕਰੇ।
ਹੁਣ ਸਾਡੀ ਇਹੀ ਅਰਦਾਸ ਹੈ,
ਇਹ
ਹਾਂ
ਹੁਣ ਸਾਡੀ ਇਹੀ ਅਰਦਾਸ ਹੈ ਕਿ ਅਰਦਾਸ ਦੇ ਵਿੱਚ, ਹੈ ਨਾ, ਅਸੀਂ ਦੋਨੇ
ਹਾਂ
ਹਾਂਜੀ।
ਭੈਣਾਂ ਦੀ ਸਾਡੀ ਅਰਦਾਸ ਹੈ ਅਤੇ ਸਾਡੀ ਦਰਸ਼ਕਾਂ ਨੂੰ ਵੀ ਗੁਜ਼ਾਰਿਸ਼ ਹੈ ਕਿ ਉਹ ਜਿਵੇਂ ਅਰਦਾਸ ਨੂੰ ਪਿਆਰ ਦਿੱਤਾ ਨਾ, ਅਰਦਾਸ ਕਰਾਂ ਨੂੰ ਵੀ ਸਿਨੇਮੇ ਘਰਾਂ ਦੇ ਵਿੱਚ ਜਾਓ,
ਜੀ।
ਹਾਂ,
ਦੇਖੋ, ਇੰਜੋਏ ਕਰੋ, ਆਪਣੇ ਵਿਊ ਵੀ ਦਿਓ 19
ਦੇਖੋ।
ਬਿਲਕੁਲ।
ਜੁਲਾਈ ਨੂੰ।
ਇੱਕ ਚੀਜ਼ ਮੈਂ ਹੋਰ ਕਹੂੰਗੀ ਮੈਮ ਵੀ ਜਿੱਦਾਂ ਆਪਣੀ ਗੱਲ ਕਰਦੇ ਸੀ ਤਾਂ ਆਪਣੀ ਜੇ ਫਿਲਮ ਨੂੰ ਅਰਦਾਸ ਕਰਾਂ ਜਾਂ ਪਹਿਲੀ ਅਰਦਾਸ, ਜਿੰਨੀਆਂ ਵੀ ਆਪਣੀਆਂ ਗਿੱਪੀ ਦੀਆਂ ਫਿਲਮਾਂ ਹੈਗੀਆਂ ਇਹਨਾਂ ਦੀਆਂ, ਪੂਰਾ ਇੱਕ ਟੀਮ ਜਿਹੜੀ ਬਣੀ ਹੋਈ ਹੈ, ਇੱਕ ਗੁਲਦਸਤਾ, ਜਿਹਦੇ ਵਿੱਚ ਡਾਇਰੈਕਟਰ ਸਾਡੇ ਗਿੱਪੀ ਜੀ, DOP ਸਾਡੇ ਬਲਜੀਤ ਦਿਓ ਜੀ, ਔਰ ਉਸ ਤੋਂ ਬਾਅਦ ਰਾਈਟਰ ਨਾਲ ਮਿਲ ਕੇ ਗਿੱਪੀ ਜੀ ਦੇ ਰਾਣਾ ਜੀ,
ਹਾਂਜੀ। ਜੀ। ਜੀ। ਹਾਂਜੀ।
ਰਾਣਾ ਰਣਬੀਰ।
ਰਾਣਾ ਰਣਵੀਰ ਜੀ, ਉਸ ਤੋਂ ਬਾਅਦ ਗੁਰਪ੍ਰੀਤ ਜੀ, ਸੋਹੀ ਸਾਹਿਬ, ਰਾਣਾ ਜੰਗ ਬਹਾਦਰ ਜੀ, ਮਲਕੀਤ ਰੌਣੀ, ਮੈਂ, ਬਾਕੀ ਪੂਰੀ ਟੀਮ ਜਿਹੜੀ ਇੱਕ ਪੂਰਾ ਰਲ ਕੇ ਇੱਕ ਗੁਲਦਸਤਾ ਜਦੋਂ ਐਨ ਟੇਬਲ ਦੇ ਉੱਤੇ ਰੱਖਿਆ ਜਾਂਦਾ ਅਤੇ ਫਿਰ ਉਹਦੇ ਵੱਖਰੇ ਵੱਖਰੇ ਜਦੋਂ ਰੰਗ ਖਿਲਦੇ ਆ ਤਾਂ ਆਪਣੀਆਂ ਅੱਖਾਂ ਨੂੰ ਕਿੰਨਾ ਸੋਹਣਾ ਲੱਗਦਾ। ਸੋ ਇਹ ਸਾਡਾ ਗੁਲਦਸਤਾ ਹੈ ਅਤੇ ਇਹਦੇ ਵਿੱਚ ਅਸੀਂ ਆਪਣੇ ਆਪ ਨੂੰ ਪ੍ਰਾਊਡ ਵੀ, ਸਾਨੂੰ ਮਾਣ ਵਾਲੀ ਗੱਲ ਮਹਿਸੂਸ ਹੋ ਰਹੀ ਹੈ ਕਿ ਅਸੀਂ ਇਸ ਫਿਲਮ ਦਾ ਹਿੱਸਾ, ਬਹੁਤ ਸੋਹਣਾ ਕੰਮ ਹੋਇਆ ਅਤੇ ਅਸੀਂ ਇੱਕ ਬੇਨਤੀ ਕਰਾਂਗੇ ਤੁਹਾਨੂੰ ਕਿ ਜ਼ਰੂਰ ਜਾਓ, ਆਪਣੇ ਭੈਣ ਭਰਾ, ਰਿਸ਼ਤੇਦਾਰ, ਦੋਸਤ ਮਿੱਤਰ ਜੋ ਵੀ ਤੁਹਾਡੇ ਨੇੜੇ ਹੈ, ਅਤੇ ਇਹ ਇੱਕ ਵਾਅਦਾ ਹੈ ਤੁਹਾਡੇ ਨਾਲ, ਇੱਕ ਪੂਰਾ ਸਾਨੂੰ ਪੂਰਾ ਯਕੀਨ ਹੈ ਕਿ ਤੁਸੀਂ ਨਿਰਾਸ਼ ਹੋ ਕੇ ਨਹੀਂ ਆਉਂਗੇ, ਤੁਸੀਂ ਕਹੋਗੇ ਵੀ ਵਾਹ, ਅਰਦਾਸ ਦੇਖੀ ਸੀ, ਅਰਦਾਸ ਕਰਾਂ ਕਿਆ ਬਾਤ ਹੈ, ਇਹ ਕਹੋਗੇ, ਇਹ ਅਸੀਂ ਤੁਹਾਨੂੰ ਕਹਿ ਰਹੇ ਹਾਂ। ਸੋ ਜਾਣਾ ਜ਼ਰੂਰ ਹੈ ਅਤੇ ਤੁਹਾਡੇ ਪਿਆਰ ਦੀ ਸਾਨੂੰ ਬਹੁਤ ਜ਼ਰੂਰਤ ਹੈ। ਅਰਦਾਸ ਕਰਨੀ ਹੈ ਅਤੇ ਫਿਲਮ ਦੇਖਣੀ ਹੈ, ਅਤੇ ਅਸੀਂ ਵੀ ਅਰਦਾਸ ਕਰਦੇ ਹਾਂ ਇਸ ਫਿਲਮ ਦੇ ਲਈ ਕਿ ਪਰਮਾਤਮਾ ਸਾਰਿਆਂ ਦੀ ਮਿਹਨਤ ਰੰਗ ਲੈ ਕੇ ਆਏ। ਉਹ ਵਾਹਿਗੁਰੂ ਅੱਗੇ ਵੀ ਅਸੀਂ ਅਰਦਾਸ ਕਰਦੇ ਹਾਂ ਜੀ।
ਬਾਕੀ ਅੱਜ 19 ਜੂਨ ਹੈ ਬਈ, ਸਾਡਾ ਪਹਿਲਾ ਚੈਪਟਰ 20 ਜੂਨ ਨੂੰ ਰਿਲੀਜ਼ ਹੋਣਾ ਸੀ, ਪਰ ਸੀਮਾ ਅੱਜ ਘੁੱਗੀ ਭਾਜੀ ਦਾ ਬਰਥਡੇ ਹੈ।
ਹਾਂ ਹਾਂ, ਇੱਕ ਵਾਰੀ ਇੱਕ
ਹਾਂ,
ਅੱਛਾ ਜੀ, ਹਾਂਜੀ ਹਾਂਜੀ,
ਹਾਂ, ਸਭ ਤੋਂ ਪਹਿਲਾਂ
ਅੱਜ ਸਾਡੀ ਟੀਮ ਨੇ ਅਨਾਉਂਸ ਕਰ ਰਹੇ ਆ ਅੱਜ ਸ਼ਾਮ ਨੂੰ ਹੀ ਪਹਿਲਾ ਚੈਪਟਰ ਘੁੱਗੀ ਸਾਹਿਬ ਦੇ ਬਰਥਡੇ ਤੇ।
ਬਰਥਡੇ ਲਈ ਜੀ, ਇਹ ਅਸੀਂ ਪਹਿਲਾਂ 20 ਨੂੰ ਕਰਨਾ ਸੀ, ਪਰ ਹੁਣ ਗੁਰਪ੍ਰੀਤ ਘੁੱਗੀ ਜੀ ਦਾ ਹੈਪੀ ਬਰਥਡੇ ਹੈ। ਹੈਪੀ ਬਰਥਡੇ ਦਾ ਅਸੀਂ ਤੋਹਫਾ ਅੱਜ ਹੀ ਦੇ ਰਹੇ ਹਾਂ, ਪਹਿਲਾ ਚੈਪਟਰ ਅੱਜ ਰਿਲੀਜ਼ ਕਰ ਰਹੇ ਹਾਂ। ਹੈਪੀ ਬਰਥਡੇ ਗੁਰਪ੍ਰੀਤ ਘੁੱਗੀ ਜੀ, ਲਵ you. ਤੁਸੀਂ ਜੀਓ ਹਜ਼ਾਰੋਂ ਸਾਲ, ਸਾਲ ਦੇ ਦਿਨ ਪਤਾ ਹੀ ਨਹੀਂ ਅਰਬਾਂ ਕਰੋੜਾਂ ਖਰਬਾਂ ਕਿੰਨੇ ਹੋਣ।
ਇਹ ਵੀ ਬਹੁਤ ਹੀ ਕਿਊਟ ਤੇ ਪੋਜ਼ਿਟਿਵ ਗੱਲਾਂ ਜਦੋਂ ਆਪਾਂ ਨੂੰ ਸੁਣਨ 'ਚ ਮਿਲਦੀਆਂ, ਔਰ ਸ਼ਾਇਦ ਕਿ ਇਹ ਜਨਰੇਸ਼ਨ ਵਾਸਤੇ ਬਹੁਤ ਜ਼ਰੂਰੀ ਹੈ। ਕੁਝ ਐਦਾਂ ਦੀ ਹੀ ਸੋਚ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਅਰਦਾਸ ਕਰਾਂ ਦੇ ਰਾਹੀਂ, ਤੇ ਤੁਸੀਂ ਜ਼ਰੂਰ ਇਸ ਫਿਲਮ ਨੂੰ ਜਾ ਕੇ ਦੇਖਣਾ ਤੇ ਜ਼ਰੂਰ ਸਾਨੂੰ ਦੱਸਣਾ ਤੁਹਾਨੂੰ ਇਹ ਫਿਲਮ ਕਿੱਦਾਂ ਦੀ ਲੱਗੀ।
ਬਿਲਕੁਲ ਜੀ,
ਤੇ ਅਰਦਾਸ ਇਹੀ ਕਰਾਂਗੇ ਕਿ ਸਿਰਫ ਇੱਕੋ ਏਜ ਗਰੁੱਪ ਦੇ ਲੋਕ ਨਹੀਂ, ਬੁੱਢੇ, ਬੱਚੇ, ਜਿੰਨੇ ਵੀ ਏਜ ਗਰੁੱਪ ਹੈ, ਸਾਰੇ ਉਸ ਫਿਲਮ ਨੂੰ ਜਾ ਕੇ ਦੇਖਣ ਤੇ ਸਾਨੂੰ ਦੱਸਣ ਕਿ ਤੁਹਾਨੂੰ ਕਿੱਦਾਂ ਦਾ ਨੇ।
ਬਹੁਤ ਅੱਛਾ ਕੰਮ ਕੀਤਾ ਜੀ ਬੱਚਿਆਂ ਨੇ ਵੀ ਬਹੁਤ
ਬੱਚਿਆਂ ਨੇ ਬਹੁਤ
ਜੀ ਬਿਲਕੁਲ ਜੀ,
ਅੱਛਾ ਕੰਮ ਕੀਤਾ, ਬਹੁਤ ਅੱਛਾ ਕੰਮ ਕੀਤਾ।
ਸੋਹਣਾ ਕੰਮ ਕੀਤਾ ਹੈ। ਆਪਣੇ ਗਿੱਪੀ ਜੀ ਦੇ ਬੇਟੇ
ਹਾਂ, ਛਿੰਦਾ
ਹਾਂਜੀ
ਚਿੰਦਾ,
ਗਰੇਵਾਲ,
ਜੀ ਜੀ
ਛੋਟਾ ਜਿਹਾ ਕਿਊਟ ਜਿਹਾ, ਬਹੁਤ ਸੋਹਣਾ ਕੰਮ ਕਰਿਆ।
ਹਾਂਜੀ, ਸਮੀਪ ਜਿਹਨੇ
ਸਮੀਪ ਨੇ
ਜੀ
ਹਰਜੀਤਾ 'ਚ ਬਹੁਤ ਅੱਛਾ ਕੰਮ ਕੀਤਾ ਸੀ। ਬਾਕੀ ਆਰਿਅਨ, ਆਰਿਅਨ,
ਗੁੱਡੀਆਂ ਪਟੋਲੇ 'ਚ ਵੀ ਕੀਤਾ ਸੀ।
ਜੀ।
ਹਾਂ।
ਤੇ ਜੂਨੀਅਰ ਗਿੱਪੀ ਨੂੰ ਤੇ ਬਾਕੀ ਦੇ ਬੱਚਿਆਂ ਨੂੰ ਦੇਖਣ ਵਾਸਤੇ ਤਿਆਰ ਹੋ ਜਾਓ ਤੁਸੀਂ
ਹਾਂ।
19 ਜੁਲਾਈ ਅਰਦਾਸ ਕਰਾਂ।
ਅਰਦਾਸ ਕਰਾਂ ਦੇ ਵਿੱਚ 19 ਜੁਲਾਈ ਨੂੰ ਤੇ ਅਰਦਾਸ ਕਰਾਂ ਦੇ। ਤੇ ਮੈਂ ਤੁਹਾਡੇ ਕੋਲੋਂ ਲੈਣ ਜਾਵਾਂਗਾ ਵਿਦਾ। ਵਰੁਣ ਸ਼ਰਮਾ ਤੁਹਾਨੂੰ ਫੇਰ ਤੋਂ ਮਿਲੇਗਾ ਇੱਕ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।